ਮਾੜਾ ਕਰਿਆ ਹੈਗਾ। ਮੈਂ ਆਪ ਉਹਦਾ ਚੇਅਰਮੈਨਸ਼ਿਪ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਹੋਊਂਗਾ। ਲੋਕਾਂ ਨੂੰ ਬਲੈਕਮੇਲਰ ਕਰਕੇ ਥ੍ਰੈਟ ਦੇ ਕੇ ਕਿ ਚਾਹੇ ਉਹਦਾ ਨਾ ਕਿ ਉਹ ਨਗਰਪਾਲਿਕਾ ਦੇ ਕੰਮਾਂ ਦੇ ਰਾਹੀਂ ਹੋਵੇ, ਚਾਹੇ ਉਹ ਕਿਸੇ ਹੋਰ ਕੰਮ ਦੇ ਰਾਹੀਂ ਹੋਵੇ, ਇਹ ਭੁਗਤਣ ਲਈ ਤਿਆਰ ਰਹਿਣ ਲਈ ਕਿਹਾ ਗਿਆ ਹੈਗਾ।
ਮੁੱਲਾਂਪੁਰ ਸ਼ਹਿਰ ਵਿੱਚ ਲੱਗਣ ਵਾਲੇ ਦੋ ਦੁਸਹਿਰਿਆਂ ਕਰਕੇ ਮੁੱਲਾਂਪੁਰ ਸ਼ਹਿਰ ਪਿਛਲੇ ਲੰਬੇ ਸਮੇਂ ਤੋਂ ਹੀ ਚਰਚਾ ਦੇ ਵਿੱਚ ਹੈ, ਜਿਸ ਦੇ ਚੱਲਦਿਆਂ ਇਸ ਦੇ ਪ੍ਰਬੰਧਾਂ ਨੂੰ ਲੈ ਕੇ ਕੱਟੀਆਂ ਜਾਣ ਵਾਲੀਆਂ ਪਰਚੀਆਂ ਸੰਬੰਧੀ ਖਬਰਾਂ ਆਮ ਹੀ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਹਨ ਅਤੇ ਲੋਕ ਇੱਕ ਦੂਜੇ ਦੇ ਕੰਨਾਂ ਵਿੱਚ ਕੁਝ ਨਾ ਕੁਝ ਕਹਿੰਦੇ ਨਜ਼ਰ ਆ ਰਹੇ ਹਨ। ਮਾਮਲਾ ਪਰਚੀਆਂ ਕੱਟਣ ਨੂੰ ਲੈ ਕੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ, ਜੋ ਖਬਰਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਹਨ ਕਿ ਧੱਕੇਸ਼ਾਹੀ ਨਾਲ ਪਰਚੀਆਂ ਕੱਟੀਆਂ ਜਾ ਰਹੀਆਂ ਹਨ। ਇਸ ਦੇ ਸਬੰਧ ਵਿੱਚ ਇੱਕ ਦੁਸਹਿਰਾ ਕਮੇਟੀ ਵੱਲੋਂ ਅੱਜ ਆਪਣਾ ਸਪਸ਼ਟੀਕਰਨ ਦਿੱਤਾ ਗਿਆ। ਕੀ ਕਹਿ ਰਹੇ ਹਨ, ਆਓ ਤੁਸੀਂ ਵੀ ਸੁਣੋ। ਚੇਅਰਮੈਨ ਸਾਹਿਬ, ਸੋਸ਼ਲ ਮੀਡੀਆ ਤੇ ਪਿਛਲੇ ਦਿਨ ਦੇਖਿਆ ਜਾਵੇ ਤਾਂ ਪਿਛਲੇ ਦਿਨ ਤੋਂ ਲੈ ਕੇ ਹੁਣ ਤੱਕ ਕਾਫੀ ਖਬਰਾਂ ਆ ਰਹੀਆਂ ਨੇ ਪਰਚੀਆਂ ਨੂੰ ਲੈ ਕੇ। ਕੀ ਕਹਿਣਾ ਜੀ ਇਸ ਮੌਕੇ ਤੇ ਤੁਹਾਡਾ?
ਮੈਂ ਉਹਦਾ ਨਾ ਕਿ ਇਸ ਗੱਲ ਦੇ ਮੇਰੇ ਧਿਆਨ ਦੇ ਵਿੱਚ ਆਇਆ ਕਿ ਦੋ ਤਿੰਨ ਦਿਨਾਂ ਤੋਂ ਸ਼ਹਿਰ ਦੇ ਵਿੱਚ ਇਸ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਲੋਕਾਂ ਦੀਆਂ ਜਬਰੀ ਪਰਚੀਆਂ ਕੱਟੀਆਂ ਜਾ ਰਹੀਆਂ ਨੇ ਔਰ ਲੋਕਾਂ ਦੀ ਜਿਹੜੀ ਧਾਰਮਿਕ ਆਸਥਾ ਹੈਗੀ ਆ ਉਹਦੇ ਉਲਟ ਜਾ ਕੇ ਲੋਕਾਂ ਨੂੰ ਬਲੈਕਮੇਲਰ ਕਰਕੇ ਥ੍ਰੈਟ ਦੇ ਕੇ ਕਿ ਚਾਹੇ ਉਹਦਾ ਨਾ ਕਿ ਉਹ ਨਗਰਪਾਲਿਕਾ ਦੇ ਕੰਮਾਂ ਦੇ ਰਾਹੀਂ ਹੋਵੇ, ਚਾਹੇ ਉਹ ਕਿਸੇ ਹੋਰ ਕੰਮ ਦੇ ਰਾਹੀਂ ਹੋਵੇ। ਈਵਨ ਉਹਦਾ ਨਾ ਕਿ ਮੈਨੂੰ ਇਹ ਵੀ ਪਤਾ ਲੱਗਿਆ ਵੀ ਦੁਕਾਨਦਾਰ ਜਿਹੜਾ ਉਹਦਾ ਕਿ ਇਕੱਤੀ ਸੌ ਰੁਪਏ ਦੀ ਪਰਚੀ ਕਟਾਉਣ ਨੂੰ ਤਿਆਰ ਸੀ, ਉਹਦੀ ਹੈਸੀਅਤ ਇੰਨੀ ਸੀ, ਉਹਨੇ ਧਾਰਮਿਕ ਆਸਥਾ ਦੇ ਮੁਤਾਬਕ ਇਕੱਤੀ ਸੌ ਰੁਪਏ ਦੀ ਪਰਚੀ ਕੱਟਣ ਨੂੰ ਕਿਹਾ। ਉਹਦੀ ਇਕੱਤੀ ਹਜ਼ਾਰ ਦੀ ਪਰਚੀ ਆ ਜਿਹੜੀ ਜਬਰੀ ਕੱਟਣ ਦੀ ਗੱਲ ਕਰੀ ਗਈ ਹੈਗੀ ਆ, ਨਹੀਂ ਤਾਂ ਉਹਨੂੰ ਨਤੀਜੇ ਭੁਗਤਣ ਲਈ ਤਿਆਰ ਰਹਿਣ ਲਈ ਕਿਹਾ ਗਿਆ ਹੈਗਾ। ਇਹ ਬਹੁਤ ਹੀ ਨਿੰਦਣਯੋਗ, ਬਹੁਤ ਹੀ ਮਾੜੀ ਘਟਨਾ ਹੈਗੀ ਆ। ਅਜਿਹਾ ਨਹੀਂ ਹੋਣਾ ਚਾਹੀਦਾ ਵਾ, ਚਾਹੇ ਕਿਸੇ ਨੇ ਵੀ ਕਰੀ, ਜਿਸ ਕਿਸੇ ਨੇ ਵੀ ਕਰੀ ਹੈਗੀ ਆ, ਧਾਰਮਿਕ ਆਸਥਾ ਦੇ ਉਲਟ ਜਾ ਕੇ ਕਰੀ ਹੈਗੀ ਆ, ਇਸ ਗੱਲ ਦੇ ਲਈ ਉਹ ਬੰਦਾ ਦੋਸ਼ੀ ਆ। ਇਹਦੀ ਪੜਤਾਲ ਕਰਕੇ ਮੈਂ ਸਮਝਦਾ ਵਾਂ ਇਹਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈਗੀ ਆ। ਸਾਡਾ ਕੋਈ ਵੀ ਕਮੇਟੀ ਮੈਂਬਰ, ਕੋਈ ਅਹੁਦੇਦਾਰ ਜੇ ਇਸ ਗੱਲ ਦੇ ਵਿੱਚ ਕੋਈ ਉਹਦਾ ਨਾਲ ਕੋਈ ਸ਼ਾਮਲ ਹੈ, ਚਾਹੇ ਉਹ ਕੋਈ ਵੀ ਹੋਵੇ, ਉਹਦੀ ਅਸੀਂ ਪੜਤਾਲ ਕਰਕੇ, ਅਸੀਂ ਉਹਦੀ ਜਾਣਕਾਰੀ ਲੈ ਕੇ ਉਹ ਸਾਡੇ ਉਹਦੇ ਨਾਲ ਕਮੇਟੀ ਮੈਂਬਰ ਜਾਂ ਉਹਦੇ ਅਹੁਦੇਦਾਰ ਦੇ ਖਿਲਾਫ ਪੂਰੀ ਕਾਰਵਾਈ ਕਰਵਾਉਣ ਦੇ ਲਈ ਅਸੀਂ ਤਿਆਰ ਹਾਂ। ਜੋ ਵੀ ਪੁਲਿਸ ਦੀ ਕੋਈ ਕਾਨੂੰਨੀ ਕਾਰਵਾਈ ਬਣਦੀ ਹੈਗੀ ਉਹ ਕਾਰਵਾਈ ਕਰਵਾਉਣ ਲਈ ਤਿਆਰ ਹਾਂ। ਉਹਦੇ ਉਹਦੇ ਨਾਲ ਹੀ ਮੈਂ ਆਪਦੀ ਨਿੱਜੀ ਤੌਰ ਦੇ ਉੱਤੇ ਜ਼ਿੰਮੇਵਾਰੀ ਲਵਾਂਗਾ ਲਊਂਗਾ ਕਿ ਵੀ ਇਸ ਸਾਡੇ ਅਹੁਦੇਦਾਰ ਨੇ, ਇਸ ਕਮੇਟੀ ਮੈਂਬਰ ਨੇ ਜੋ ਕਰਿਆ ਹੈਗਾ ਮਾੜਾ ਕਰਿਆ ਹੈਗਾ। ਮੈਂ ਆਪ ਉਹਦੇ ਚੇਅਰਮੈਨਸ਼ਿਪ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਹੋਊਂਗਾ, ਕਿਉਂਕਿ ਅਜਿਹੀ ਘਟਨਾ ਜਿਹੜੀ ਨਹੀਂ ਵਾਪਰਨੀ ਚਾਹੀਦੀ, ਕਿਉਂਕਿ ਬਾਜ਼ਾਰ ਦੇ ਵਿੱਚ ਕਦੇ ਇੱਕੀ ਹਜ਼ਾਰ ਦੀ ਗੱਲ ਹੋ ਰਹੀ ਆ, ਕਦੇ ਇਕੱਤੀ ਹਜ਼ਾਰ ਦੀ ਗੱਲ ਹੋ ਰਹੀ ਹੈਗੀ ਆ। ਇਹ ਕੋਈ ਅਸੀਂ ਕਿਸੇ ਤੋਂ ਫਿਰੌਤੀ ਮੰਗ ਰਹੇ ਹਾਂ?
ਜਦ ਕਿ ਇਹਦਾ ਨਾ ਕਿ ਦੁਸਹਿਰਾ ਜਿਹੜਾ ਇੱਕ ਧਾਰਮਿਕ ਰਵਾਇਤਾਂ ਦੇ ਨਾਲ ਮਨਾਇਆ ਜਾਂਦਾ ਹਰ ਇੱਕ ਸਾਲ ਦੀ ਤਰ੍ਹਾਂ ਦੁਸਹਿਰਾ ਗਰਾਊਂਡ ਦੇ ਵਿੱਚ ਦੁਸਹਿਰਾ ਲੱਗਦਾ ਹੈਗਾ ਵਾ, ਉਹਦੇ ਲਈ ਲੋਕੀ ਆਪਦੀ ਆਸਥਾ ਦੇ ਮੁਤਾਬਕ ਜਿੰਨਾ ਵੀ ਯੋਗਦਾਨ ਹੁੰਦਾ, ਸਹਿਯੋਗ ਹੁੰਦਾ ਹੈਗਾ, ਓਨਾ ਪਾਉਂਦੇ ਨੇ, ਚਾਹੇ ਉਹ ਕੋਈ ਸੌ ਰੁਪਏ ਵਾਲਾ ਹੋਵੇ, ਚਾਹੇ ਕੋਈ ਇੱਕੀ ਸੌ ਵਾਲਾ ਹੋਵੇ, ਚਾਹੇ ਕੋਈ ਇਕੱਤੀ ਸੌ ਵਾਲਾ ਹੋਵੇ, ਚਾਹੇ ਕੋਈ ਇਕੱਤੀ ਹਜ਼ਾਰ ਵਾਲਾ ਹੋਵੇ। ਪਰ ਜੇ ਅਸੀਂ ਕਿਸੇ ਤੋਂ ਧੱਕੇ ਦੇ ਨਾਲ ਉਹਦਾ ਨਾ ਕਿ ਇਹ ਪਰਚੀ ਕੱਟਦੇ ਹੈਗੇ ਆ, ਇਹ ਬਹੁਤ ਹੀ ਮਾੜੀ ਘਟਨਾ ਵਾ, ਇਹ ਨਹੀਂ ਹੋਣਾ ਚਾਹੀਦਾ, ਚਾਹੇ ਕਿਸੇ ਨੇ ਵੀ ਪਰਚੀ ਕੱਟੀ ਹੈਗੀ। ਮੈਂ ਸਾਡੇ ਮੇਰੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਸਾਡੇ ਪ੍ਰਧਾਨ ਸਾਹਿਬ, ਸਾਡੇ ਜਨਰਲ ਸਕੱਤਰ ਸਾਹਿਬ, ਕੈਸ਼ੀਅਰ ਜੋ ਵੀ ਹੈਗੇ ਨੇ, ਕਮੇਟੀ ਮੈਂਬਰ ਹੈਗੇ ਨੇ, ਅਹੁਦੇਦਾਰ, ਵਰਕਿੰਗ ਕਮੇਟੀ ਦੇ ਮੈਂਬਰ, ਜੇ ਸਾਡਾ ਕੋਈ ਵੀ ਮੈਂਬਰ ਉਹਦਾ ਇਹਦੇ ਵਿੱਚ ਇਨਵੋਲਵਮੈਂਟ ਹੋਈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੈ ਜਿਹੜੀ ਅਸੀਂ ਪੂਰੀ ਅਮਲ ਦੇ ਵਿੱਚ ਲਿਆਵਾਂਗੇ ਔਰ ਨਾਲ ਮੈਂ ਨਿੱਜੀ ਤੌਰ ਦੇ ਉੱਤੇ ਉਹਦੀ ਜ਼ਿੰਮੇਵਾਰੀ ਵੀ ਲਊਂਗਾ।
ਬਲਬੀਰ ਜੀ, ਆਪਣੇ ਦੁਸਹਿਰਾ ਸਮਾਗਮ ਤੇ ਕਿਹੜੇ ਕਿਹੜੇ ਸਿਆਸੀ ਆਗੂ ਆ ਰਹੇ ਹੈ?
ਦੇਖੋ, ਜਿਹੜਾ ਇਹ ਸਾਂਝੇ ਤੌਰ ਤੇ ਮੁੱਲਾਂਪੁਰ ਦੇ ਵਿੱਚ ਦੁਸਹਿਰਾ ਕਰਾਇਆ ਜਾ ਰਿਹਾ ਵਾ ਸ਼ਹਿਰ ਵਾਸੀਆਂ ਵੱਲੋਂ, ਇਸ ਦੁਸਹਿਰੇ ਤੇ ਸਾਡੇ ਹਲਕੇ ਦੇ ਐਮਐਲਏ ਸਰਦਾਰ ਮਨਪ੍ਰੀਤ ਸਿੰਘ ਇਆਲੀ ਅਤੇ ਇਸ ਹਲਕੇ ਦੇ ਇੰਚਾਰਜ ਆਮ ਆਦਮੀ ਪਾਰਟੀ ਤੋਂ ਡਾਕਟਰ ਕੇ ਐਸ ਕੰਗ ਅਤੇ ਬੀਜੇਪੀ ਤੋਂ ਸਰਦਾਰ ਮੇਜਰ ਸਿੰਘ ਦੇਤਵਾਲ ਜੀ ਆ, ਜੋ ਬੀਜੇਪੀ ਦੇ ਹਲਕਾ ਇੰਚਾਰਜ ਨੇ, ਉਹ ਜਿਹੜਾ ਵੀ ਆ ਸਾਡੇ ਇੱਥੇ ਦੁਸਹਿਰੇ ਤੇ ਪਹੁੰਚ ਕੇ ਦੁਸਹਿਰੇ ਦੀ ਰੌਣਕ ਨੂੰ ਦੁੱਗਣੀ ਕਰਨਗੇ ਅਤੇ ਇਹ ਤਿੰਨੋਂ ਜਣੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲਿਆਂ ਨੂੰ ਅਗਨੀ ਭੇਟ ਕਰਨਗੇ।
ਸ੍ਰੀ ਰਾਮ ਕਥਾ ਸ਼ੁਰੂ ਹੋਣ ਜਾ ਰਹੀ ਹੈ ਤੇ ਕਿੱਥੇ ਆਪਣਾ ਇਹ ਅਸਥਾਨ ਬਣਾਇਆ ਗਿਆ?
ਦੇਖੋ, ਜਿਹੜੀ ਰਾਮ ਕਥਾ ਵਾ ਜੀ, ਇਹ ਕੱਲ ਤੋਂ ਸ਼ੁਰੂ ਹੋਣ ਜਾ ਰਹੀ ਆ, ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਜੈਨ ਭਵਨ ਨਵੀਂ ਮੰਡੀ ਦੇ ਵਿੱਚ, ਜਿੱਥੇ ਰਾਮ ਕਥਾ ਦੇ ਨਾਲ ਨਾਲ ਜਿਹੜਾ ਸੰਗਤ ਦੇ ਵਾਸਤੇ ਜਿਹੜਾ ਲੰਗਰ ਆ ਉਹ ਅਟੁੱਟ ਵਰਤੇਗਾ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੀ ਅਸੀਂ ਇਹ ਰਾਮ ਕਥਾ ਕਰਾਉਣ ਲੱਗੇ ਹਾਂ, ਬੜੇ ਵਿਦਵਾਨ ਪੰਡਤ ਜੀ ਇਸ ਰਾਮ ਕਥਾ ਨੂੰ ਕਰਨਗੇ, ਉਹਨਾਂ ਦੇ ਵਿਚਾਰ ਸੁਣੋ ਅਤੇ ਆਪਣੇ ਜੋ ਵੀ ਆ ਸ਼ਹਿਰ ਦੇ ਵਿੱਚ ਉਹਨੂੰ ਵਧੀਆ ਆਪਣਾ ਕਾਰਜ ਆ ਜਿਹੜਾ ਉਹ ਸਹੀ ਤਰੀਕੇ ਨਾਲ ਹੋ ਸਕੇ।
ਠੀਕ ਹੈ, ਧੰਨਵਾਦ। ਬਾਬਾ ਜੀ, ਆਪਣਾ ਦੋ ਅਕਤੂਬਰ ਨੂੰ ਦੁਸਹਿਰੇ ਵਾਲੇ ਦਿਨ ਝਾਕੀਆਂ ਕਿੱਥੋਂ ਸ਼ੁਰੂ ਹੋਣਗੀਆਂ ਤੇ ਲੋਕ ਕਿਹੜਾ ਆ ਰਿਹਾ ਹੈ ਕਰਨਾ ਪਾਉ?
ਪਹਿਲਾਂ ਸਭ ਤੋਂ ਸਭ ਨੂੰ ਪਹਿਲਾਂ ਜੈ ਸ਼੍ਰੀ ਰਾਮ। ਜਿਹੜੀ ਝਾਕੀ ਦੀ ਤੁਸੀਂ ਗੱਲ ਕਰਦੇ ਹੋ, ਇਹ ਝਾਕੀਆਂ ਸ਼ਿਵ ਮੰਦਿਰ ਦੇ ਉੱਤੋਂ ਹੁੰਦੀਆਂ ਹੋਈਆਂ ਪਰਿਕਰਮਾ ਕਰਦੀਆਂ ਸ਼ਹਿਰ ਦੀਆਂ ਆਪਣੇ ਅਹ, ਸਿਨੇਮੇ ਦੀ ਬੈਕ ਸਾਈਡ ਦੇ ਉੱਤੇ ਉੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਇਹ ਪਹੁੰਚਣਗੀਆਂ। ਝਾਕੀਆਂ ਦਾ ਆਨੰਦ ਲੈਣ ਲਈ, ਦੇਖਣ ਲਈ ਆਕਰਸ਼ਿਤ ਬਹੁਤ ਵਧੀਆ ਪ੍ਰੋਗਰਾਮ ਬਣਾਇਆ ਗਿਆ ਵਾ। ਸਾਰੇ ਸ਼ਹਿਰ ਵਾਸੀਆਂ ਨੂੰ ਚਾਹੀਦਾ ਵੀ ਉਹ ਦੇਖਣਗੇ ਆ ਕੇ ਤੇ ਆਨੰਦ ਲੈਣਗੇ।
ਕਲਾਕਾਰ ਕਿਹੜਾ ਕਿਹੜਾ ਹੈ?
ਕਲਾਕਾਰ ਦੀ ਗੱਲ ਕਰਦੇ ਹੋ, ਲੋਕ ਗਾਇਕ ਨਿੰਜਾ, ਉਹ ਖੁੱਲਾ ਅਖਾੜਾ ਉਹ ਲੱਗੂਗਾ, ਦੋ ਤੋਂ ਲੈ ਕੇ ਛੇ ਵਜੇ ਤੱਕ ਉਹ ਖੁੱਲਾ ਅਖਾੜਾ ਚੱਲੂਗਾ।